ਕਹਿੰਦੇ ਇਹਨੂੰ ਛੱਡ ਦੇ, ਕਹਿੰਦੇ ਮੇਰੇ ਕੋਲ ਰਾਜਾ, ਮੇਰੇ ਕੋਲ ਰਹਿ, ਏਦਾਂ ਕਰਦੀ ਆ।
ਪ੍ਰਧਾਨ ਜੀ, ਅਸੀਂ ਇਹਨਾਂ ਨੂੰ ਲੈ ਜਾਂਦੇ ਹਾਂ, ਅਸੀਂ ਕੰਪਲੇਂਟ ਲਿਖਦੇ ਹਾਂ ਇਹਨਾਂ ਦੀ।
ਠੀਕ ਹੈ ਜੀ।
ਬਸ ਉਹਦੇ ਲਈ ਵੀ ਮਾਂ ਪੇਕਿਆਂ ਵੱਲੋਂ ਵੀ ਪਰੇਸ਼ਾਨ ਹੋ ਰੱਖਿਆ ਹੈ। ਅੰਕਲ, ਮੈਨੂੰ ਇੱਕ ਟਿਕਾਣਾ ਵੀ ਮਿਲ ਜਾਏ ਨਾ, ਜਦ ਵੀ ਮੈਂ ਰਹਿਣਾ ਕਿ ਮੈਨੂੰ ਬੜਾ ਸਭ ਤੋਂ ਜ਼ਿਆਦਾ ਪਰੇਸ਼ਾਨ ਕਰ ਰੱਖਿਆ ਕਿ ਮੇਰੇ ਘਰ ਵਾਲੇ ਨੂੰ ਲੈ ਕੇ ਚੱਲਦੇ ਸੀ ਮੇਰੇ ਕੋਲ।
ਕੀ ਨਾਮ ਕੀ ਹੈ ਤੁਹਾਡਾ?
ਅੰਜਲੀ ਕਰ ਕਰਕੇ ਬਸ ਸਾਰਾ ਕਲੇਸ਼ ਹੋ ਰੱਖਿਆ, ਮੈਨੂੰ ਕਦੀ ਕਿੱਧਰੋਂ ਭੇਜ ਦਿੰਦੇ, ਕਦੀ ਕਿੱਧਰੋਂ ਭੇਜ ਦਿੰਦੇ। ਕਦੀ
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਜਲੀ ਹੈ ਜੀ।
ਇੱਕ ਮਿੰਟ, ਇੱਕ ਮਿੰਟ। ਕਿੱਥੋਂ ਦੇ ਰਹਿਣ ਵਾਲੇ ਹੋ?
ਇੱਕ ਮਿੰਟ ਰੁਕ ਜਾ, ਮੈਂ ਮਾਈਕ ਲਾਣਾ ਨਾਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਤੀਰੋ, ਮਤਲਬ ਮੈਂ ਸਵਾ ਗੇਟ ਰਹਿਣੇ ਵਾਲੀ ਹਾਂ।
ਕਿਹੜੀ ਜਗ੍ਹਾ ਤੇ ਆਏ ਸੀ ਤੁਸੀਂ, ਕਿਉਂ ਆਏ ਸੀ ਉਰੇ?
ਮੈਂ ਉਰੇ bhakra ਤੇ ਆਈ ਸੀਗੀ ਵੀਰੇ, ਮੈਂ ਬਹੁਤ ਪਰੇਸ਼ਾਨ ਹੋ ਰੱਖੀ ਹਾਂ, ਬਹੁਤ ਦੁਖੀ ਹੋਈ ਪਈ ਹਾਂ ਆਪਣੇ ਪੇਕਿਆਂ ਵੱਲੋਂ ਵੀ, ਆਪਣੇ ਸਹੁਰਿਆਂ ਵੱਲੋਂ ਵੀ। ਮੇਰੇ ਘਰ ਵਾਲੇ ਨੇ ਵੀ ਬਹੁਤ ਪਰੇਸ਼ਾਨ ਕਰ ਰੱਖਿਆ ਔਰ ਸਭ ਤੋਂ ਜ਼ਿਆਦਾ ਉਸ ਕੁੜੀ ਨੇ ਪਰੇਸ਼ਾਨ ਕਰ ਰੱਖਿਆ ਮੈਨੂੰ। ਜਿਹੜੀ ਉਹਦੀ ਕੁੜੀ, ਦੂਜੀ ਜਿਹੜੀ ਕੁੜੀ ਹੈਗੀ ਆ, ਸਾਡੇ ਰਿਸ਼ਤਾ ਸਾਰਾ ਖਰਾਬ ਕਰਤਾ ਉਹਨੇ। ਅਸੀਂ ਬਹੁਤ ਸਹੀ ਰਹਿੰਦੇ ਸੀਗੇ, ਸਾਨੂੰ ਕੋਈ ਦਿੱਕਤ ਨਹੀਂ ਸੀਗੀ, ਮੇਰੇ ਬੱਚੇ ਬਿਲਕੁਲ ਸਹੀ ਰਹਿੰਦੇ ਸੀਗੇ, ਕੋਈ ਪਰੇਸ਼ਾਨੀ ਨਹੀਂ ਸੀ। ਜਦ ਦੀ ਉਹ ਸਾਡੀ ਲਾਈਫ 'ਚ ਆਈ ਪਈ ਆ, ਸਾਰੀ ਤਹਿਸ ਨਹਿਸ ਹੋ ਗਈ ਸਾਡੇ ਘਰ ਦੀ, ਸਾਡੇ ਪਰਿਵਾਰ ਦੀ, ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ। ਸਾਨੂੰ ਖਰਚੇ ਨਹੀਂ ਲੈਣੇ ਦਿੰਦੀ, ਸਾਨੂੰ ਕੁਛ ਨਹੀਂ ਕਰਨੇ ਦਿੰਦੀ ਉਸ ਕੁੜੀ।
ਤੁਸੀਂ ਆਤਮ ਹੱਤਿਆ ਕਰਨ ਲਈ ਆਏ ਸੀ?
ਹਾਂਜੀ।
ਕਿਸ ਤਰ੍ਹਾਂ ਆਏ ਸੀ?
ਹਾਂਜੀ।
ਕਿਸ ਤਰ੍ਹਾਂ ਆਏ ਹੋ?
ਮੈਂ ਆਟੋ ਤੇ ਆਈ ਸੀਗੀ ਵੀਰੇ।
ਤੁਸੀਂ ਸੋਚਿਆ ਨਹੀਂ ਸੀਗਾ ਇੱਕ ਵਾਰੀ ਬੱਚਿਆਂ ਦੇ ਬਾਰੇ ਕਿ ਮਾਸੂਮ ਬੱਚੇ ਨੇ?
ਮੈਂ ਸੋਚਿਆ ਸੀਗਾ ਕਿ ਮੇਰੇ ਹੁੰਦੇ ਜਦ ਮੇਰੇ ਬੱਚਿਆਂ ਨੂੰ ਕੁਛ ਨਹੀਂ ਜਾਣਦੇ, ਵੀ ਮੇਰੇ ਹੁੰਦੇ ਨਹੀਂ ਮੇਰੇ ਬੱਚਿਆਂ ਨੂੰ ਕੋਈ ਦੇਖਦਾ, ਕਿ ਬਾਅਦ 'ਚ ਕਿਸੇ ਨੇ ਕੀ ਦੇਖਣਾ, ਇਸ ਲਈ ਮੈਂ ਆਪਣੇ ਬੱਚਿਆਂ ਨੂੰ ਨਾਲ ਹੀ ਲਿਆਈ ਸੀਗੀ।
ਕਿੰਨੇ ਸਮੇਂ ਤੋਂ ਚੱਲ ਰਿਹਾ ਕਲੇਸ਼ ਘਰ ਦੇ ਵਿੱਚ?
ਬਹੁਤ ਸਾਲ ਤੋਂ, ਮੈਂ 2 ਸਾਲ ਤੋਂ ਚੱਲ ਰਿਹਾ ਜੀ।
ਕੋਈ ਕੁੱਟਮਾਰ ਵੀ ਹੁੰਦੀ ਸੀ ਘਰ ਦੇ ਵਿੱਚ?
ਹਾਂਜੀ, ਹੁੰਦੀ ਸੀਗੀ। ਮੈਂ ਘਰੇ ਬਹਿ ਜਾਂਦੀ ਸੀਗੀ ਵੀ ਚਲੋ ਨਿਬੜ ਜਾਏਗਾ, ਜੋ ਵੀ ਮਸਲਾ ਹੱਲ ਹੋ ਜਾਏਗਾ, ਪਰ ਅੱਜ ਤਾਂ ਕੁਛ ਮੈਨੂੰ ਜ਼ਿਆਦਾ ਪਰੇਸ਼ਾਨ ਕਰ ਰੱਖਿਆ। ਮੈਂ ਆਪਣੀ ਮੰਮੀ ਕਨੀ ਜਾਂਦੀ ਸੀਗੀ ਤੇ ਮੇਰੀ ਮੰਮੀ ਕਨੀ ਮੇਰੇ ਨਾਲ ਸਭ ਲੜਦੇ ਸੀਗੇ, ਉੱਧਰੋਂ ਮੈਨੂੰ ਬੜਾ ਪਰੇਸ਼ਾਨ ਕਰ, ਘਰੇ ਆਉਂਦੀ ਸੀਗੀ, ਘਰੇ ਮੇਰੇ ਨਾਲ ਸਭ ਲੜਦੇ ਸੀਗੇ, ਸਾਰੇ ਮੈਨੂੰ ਫੋਨ ਕਰ ਕਰਕੇ ਪਰੇਸ਼ਾਨ ਕਰ ਰੱਖਦੇ ਸੀਗੇ, ਕਦੀ ਕੋਈ ਲੜਦਾ, ਕਦੀ ਕੋਈ। ਮੇਰੇ ਬੱਚੇ ਐਵੇਂ ਗਲੀਆਂ 'ਚ ਰੁਲਦੇ, ਕਦੀ ਇੱਧਰ ਰੁਲਦੇ, ਕਦੀ ਉੱਧਰ ਰੁਲਦੇ। 2 ਦਿਨ ਕੱਲ੍ਹ ਦੇ ਮੇਰੇ ਬੱਚਿਆਂ ਨੇ ਕੁਛ ਨਹੀਂ ਖਾਇਆ, ਕੁਛ ਨਹੀਂ ਪੀਆ, ਅੱਜ ਵੀ ਕੁਛ ਨਹੀਂ ਖਾਇਆ। ਵੀਰੇ, ਜਿਹੜਾ ਜਿਨ੍ਹਾਂ ਨੇ ਕੱਢਿਆ, ਜਿਹੜੇ ਫੜਦੇ ਸੀ, ਉਹਨਾਂ ਨੇ ਮੇਰੇ ਬੱਚਿਆਂ ਨੂੰ ਕੁਛ ਦਿੱਤਾ? ਜਦ ਜਾ ਕੇ ਮੇਰੇ ਬੱਚੇ ਟਿਕ ਕੇ ਬੈਠੇ ਵੀ ਰੋਣੇ ਲੱਗ ਗਏ ਜਦ ਉਹਨਾਂ ਨੇ ਫੜਿਆ।
ਉਰੇ ਕਿਸ ਤਰ੍ਹਾਂ ਬਚਾਇਆ ਤੁਹਾਨੂੰ ਗੋਤਾਖੋਰਾਂ ਨੇ?
ਮੈਂ ਉੱਥੇ ਪੌੜੀ ਤੇ ਲੰਘ ਗਈ ਸੀਗੀ ਜੀ, ਮੇਰੇ ਬੱਚੇ ਰੋਣੇ ਲੱਗ ਗਏ, ਕਹਿੰਦੇ ਅਸੀਂ ਨਹੀਂ ਜਾਂਦੇ। ਉਹਨੇ ਬਾਂਹ ਤੋਂ ਫੜ ਕੇ ਮੈਨੂੰ ਖਿੱਚਿਆ, ਮੈਂ ਨਹੀਂ ਤਾਂ ਛਾਲ ਮਾਰ ਦਿੰਦੀ ਸੀਗੀ bhakra 'ਚ। ਹਾਂਜੀ।
ਹਾਂਜੀ, ਆਪਣਾ ਨਾਮ ਦੱਸ ਦਿਓ ਤੇ ਯੂਨੀਅਨ ਦੱਸ ਦਿਓ।
ਮੇਰਾ ਨਾਮ ਜੀ ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਹੈ ਜੀ।
ਸ਼ੰਕਰ ਜੀ, ਇਹ ਕਿਹੜੀ bhakra, ਕੀ ਹੋਇਆ ਉਰੇ?
ਇਹ ਨਾਭਾ ਰੋਡ bhakra ਨਹਿਰ ਦਾ ਪੁਲ ਹੈ ਜੀ, ਜਿੱਥੇ ਰੋਜ਼ਾਨਾ ਦੀ ਤਰ੍ਹਾਂ ਗੋਤਾਖੋਰ ਆਪਣਾ ਘਰ ਦਾ ਗੁਜ਼ਾਰਾ ਕਰਦੇ ਨੇ, ਰਾਂਗਾ ਸਿੱਕਾ ਕੱਢ ਕੇ ਆਪਣਾ ਗੁਜ਼ਾਰਾ ਕਰਦੇ ਨੇ। ਸੋ ਇੱਥੇ ਪੌਣਾ ਘੰਟੇ ਪਹਿਲਾਂ ਇੱਕ ਲੇਡੀਜ਼, ਲੋਕ ਅਕਸਰ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇੱਕ ਲੇਡੀਜ਼ ਜਿਹੜੀ ਹੈ ਇੱਕ 8 ਸਾਲ ਦਾ, ਇੱਕ 3 ਸਾਲ ਦਾ ਬੱਚਾ ਲੈ ਕੇ ਇੱਥੇ ਪਹੁੰਚੀ ਸੀਗੀ, ਜਿਹਨੂੰ ਉਹ ਜਦੋਂ ਅੱਗੇ ਗਈ ਤਾਂ ਗੋਤਾਖੋਰਾਂ ਨੇ ਰੋਕਿਆ ਨਹੀਂ, ਪਰ ਜਦੋਂ ਅੱਗੇ ਗਈ ਤਾਂ ਬੱਚਿਆਂ ਨੇ ਤੜਫਣਾ ਸ਼ੁਰੂ ਕਰਤਾ, ਜਿਹਦੇ ਵਿੱਚੋਂ ਜਿਹੜੀ ਗੁੜੀਆ 3 ਸਾਲ ਦੀ, ਉਹ ਅਚਾਨਕ ਆਪਣੀ ਮਾਂ ਤੋਂ ਛੁਡਾ ਕੇ ਭੱਜ ਆਈ ਗੋਤਾਖੋਰ। ਗੋਤਾਖੋਰ ਨੂੰ ਜੱਫੀ ਪਾਈ ਤਾਂ ਗੋਤਾਖੋਰ ਨੇ ਜਦੋਂ ਪੁੱਛਿਆ ਤੋਤਲੀ ਆਵਾਜ਼ ਤੇ ਮੰਮੀ ਮੰਮੀ ਕਰਨ ਲੱਗੀ, ਪਰ ਜਦੋਂ ਗੋਤਾਖੋਰਾਂ ਨੇ ਦੇਖਿਆ ਤਾਂ ਉਹ ਲੇਡੀਜ਼ ਨੂੰ ਵੀ ਕਵਰ ਕਰਿਆ, ਬੱਚਿਆਂ ਨੂੰ ਵੀ ਕਵਰ ਕਰਿਆ ਤੇ ਇੱਥੇ ਬਿਠਾ ਲਿਆ। ਤੇ ਬਿਠਾਉਣ ਤੋਂ ਬਾਅਦ ਉਹਨੂੰ ਗੱਲਾਂ ਪੁੱਛੀਆਂ ਤਾਂ ਉਹ ਇਹੀ ਦੱਸ ਰਹੀ ਹੈ ਵੀ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈਗਾ, ਝਗੜਾ ਲੜਾਈ ਹੈਗਾ। ਸੋ ਉਹ ਲੇਡੀਜ਼ ਦੇ ਬਹੁਤ ਮਾਰ ਕਟਾਈ ਹੋਈ ਹੈ, ਉਹਦੇ ਹੱਥ ਪੈਰਾਂ ਤੇ ਕਾਫੀ ਨਿਸ਼ਾਨ ਪਏ ਹੋਏ ਨੇ, ਜਿਹਨੂੰ ਅਸੀਂ ਜੀਵਿਤ ਬਚਾ ਲਿਆ ਤੇ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਮਾਡਲ ਟਾਊਨ ਚੌਂਕੀ ਦੇ ਪਵਨ ਕੁਮਾਰ ਡਿਊਟੀ ਅਫਸਰ ਜੋ ਮੌਕੇ ਤੇ ਪਹੁੰਚ ਗਏ ਸੀ।
ਜੇਕਰ ਅੱਜ ਦੇਰੀ ਹੁੰਦੀ ਥੋੜੀ ਜਿਹੀ ਵੀ, ਤਿੰਨ ਜਾਨਾਂ ਚਲੀ ਜਾਣੀਆਂ ਸੀਗੀਆਂ, ਹਨਾ?
ਜੇਕਰ ਗੋਤਾਖੋਰ ਇੱਥੇ ਨਾ ਹੁੰਦੇ ਜਾਂ ਔਲੇ ਅਸੀਂ ਕਿਸੇ ਪ੍ਰਕਾਰ ਦੇ ਬਿਜ਼ੀ ਹੁੰਦੇ ਤਾਂ ਇਹ ਮਾਸੂਮ ਬੱਚੇ ਜਿਹੜੇ ਹੈਗੇ, ਪਾਣੀ ਦਾ ਬਹੁਤ ਤੇਜ਼ ਬਹਾਅ ਹੈ, ਇਹਦੇ ਵਿੱਚ ਰੁਲ ਜਾਣੇ ਸੀਗੇ ਔਰ ਸ਼ਾਇਦ ਹੀ ਕੋਈ ਬਚਾ ਸਕਦਾ ਸੀ, ਪਰ ਗੋਤਾਖੋਰਾਂ ਨੇ ਬਹੁਤ ਹੀ ਵਧੀਆ ਕੰਮ ਕਰਿਆ ਵੀ ਇਹਨਾਂ ਨੂੰ ਜੀਵਿਤ ਬਾਹਰ ਬਚਾਇਆ।
ਸ਼ੰਕਰ ਜੀ, ਤੁਸੀਂ ਵੀ ਕਿਹਾ ਨਹੀਂ ਸੀਗਾ ਇਸ ਲੇਡੀਜ਼ ਨੂੰ ਕਿ ਬਈ ਕਿਸ ਤਰ੍ਹਾਂ ਤੂੰ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ, ਹਨਾ, ਵੀ ਐਡਾ ਵੱਡਾ ਕਾਰਾ ਕਰ ਸਕਦੀ ਹੈ ਆਪਣੇ ਬੱਚਿਆਂ ਦੇ ਨਾਲ?
ਉਹ ਲੇਡੀਜ਼ ਇਹੀ ਕਹਿੰਦੀ ਵੀ ਜੇ ਮੈਂ ਮਰ ਗਈ ਜਾਂ ਮੈਂ ਇਕੱਲੀ ਵੀ ਕਿਤੇ ਮਰਦੀ ਆ ਤਾਂ ਮੇਰੇ ਪਰਿਵਾਰ ਦਾ, ਮੇਰੇ ਬੱਚਿਆਂ ਦਾ ਕੀ ਹੋਏਗਾ, ਉਹ ਕਿਸ ਹਾਲਾਤਾਂ 'ਚ ਰਹਿਣਗੇ, ਕਿਵੇਂ ਜੀਣਗੇ, ਕੀ ਗੱਲਬਾਤ ਹੋਏਗੀ। ਤਾਂ ਇਸ ਕਰਕੇ ਕਹਿੰਦੀ ਮੈਂ ਆਪਣੇ ਬੱਚਿਆਂ ਨੂੰ ਆਪਣੇ ਨਾਲ ਲੈ ਜਾਣਾ ਚੰਗਾ ਸਮਝਿਆ।
ਕਰਾ ਲਓ ਵੀਰੇ ਪਿੱਛੇ ਮੈਨੂੰ ਵੀਰੇ। ਬਿੱਲਾ। ਉਹ ਨੇਚਰ ਪਾਰਕ ਜਿਹੜਾ।